ਬਹੁਤ ਸ਼ਾਨਦਾਰ ਮੀਟਿੰਗ ਹੋਈ ਬੜੀ ਕਾਮਯਾਬ ਮੀਟਿੰਗ ਹੋਈ ਹੁਣ ਕੋਰ ਕਮੇਟੀ ਦੀ ਮੀਟਿੰਗ ਵੀ ਚੱਲ ਰਹੀ ਹੈ ਔਰ ਮੈਂ ਫਰੀਦਕੋਟ ਹਲਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬੋਲਦਾ ਨਮਸਕਾਰ ਬੋਲਦਾ ਔਰ ਜੈ ਫਰੀਦ ਹਕ ਫਰੀਦ ਧੰਨ ਗੁਰੂ ਬਾਬਾ ਨਾਲ ਸਰਕਸਾਨਾਂ ਨੂੰ ਕਿ ਮੈਂ ਸਪਸ਼ਟ ਕਰਾਂਗਾ ਕਿ ਕਿਸਾਨ ਲਗਾਤਾਰ ਜਿਹੜੇ ਭਾਰਤੀ ਜਾਂਦਾ ਬਟੇਕਲਾ ਤੋੜਾ ਨਹੀਂ ਪੰਜਾਬ ਦੇ ਵਿੱਚ ਕਿੰਨੇ ਭਾਰਤੀ ਜਾਂਦਾ ਪਾਰਟੀ ਦੇ ਦਰਵਾਜ਼ੇ ਉਹਨਾਂ ਦੇ ਖਿਲਾਫ ਥੋੜਾ ਜਿਹਾ ਪ੍ਰੋਟੈਸਟ ਕਰਾਂਗੇ ਅਾ ਕੋਈ ਨਹੀਂ ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦਾ ਹੱਕ ਨੇ ਉਹਨਾਂ ਲਈ ਉਹ ਆਵਾਜ਼ ਤਰੀਕੇ ਨਾਲ ਉਠਾ ਰਹਾ ਆ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ ਤਾਂ ਕਿ ਹਮੇਸ਼ਾ ਪੰਜਾਬ ਸ਼ਾਂਤ ਰਿਆ ਮੇਰੀ ਹੱਥ ਛੋੜ ਕੇ ਕੋਈ ਬੇਨਤੀ ਹੈ ਕਿ ਆਪਣੀ ਗੱਲ ਜ਼ਰੂਰ ਕਰਨ ਕਿਸਾਨ ਲੇਕਿਨ ਮੁਹੱਬਤ ਦਾ ਧਾਮ ਨਾ ਛੱਡੋ ਵਾਇਲੈਂਟ ਨਾ ਹੋਵੋ ਗੁੱਸੇ ਚ ਨਾ ਹੋਵੋ ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ ਜਨ ਪ੍ਰੇਮ ਕਿਓ ਤਨਹੀ ਪ੍ਰਾਪਾਇਓ ਮੁਹੱਬਤ ਨਾਲ ਬੈਠ ਕੇ ਆਵਾਜ਼ ਸੰਵਾਦ ਨਾਲ ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਜਾ ਹੋ ਸਕਦੇ ਆ ਗੁੱਸੇ ਕਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ ਗੁਰੂਆਂ ਗੁਰੂ ਸਾਹਿਬਾਨ ਦੀ ਜੋ ਪੂਰਨੇ ਪਾਇਆ ਜੋ ਉਹਨਾਂ ਨੇ ਫਲਸਫਾ ਦਿੱਤਾ ਉਹਨਾਂ ਨੇ ਤਾਂ ਸਾਨੂੰ ਪਿਆਰ ਸਿਖਾਇਆ ਸੀ कि ਸਾਨੂੰ ਪਿਆਰ ਹੀ ਕਰਨਾ ਚਾਹੀਦਾ ਬਾਕੀ ਮਸਲੇ ਜਾਇਜ਼ ਆ ਉਹ ਹੱਲ ਕਰਾਵਾਂਗੇ ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ ਸਰ 2 ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਸੀ ਉੱਥੇ ਤੁਸੀਂ ਇਹ ਗੱਲ ਕੀਤੀ ਹੈ ਕਿਸਾਨਾਂ ਨਾਲ ਮੈਂ 2 ਦਿਨ ਪਹਿਲਾਂ ਨਹੀਂ ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਲਗਾਤਾਰ ਕਰ ਰਿਹਾ YouTube YouTube ਚੈੱਕ ਕਰਨ ਕਿਸਾਨ ਜਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ ਜੇ ਕੋਈ ਇਸ ਤਰ੍ਹਾਂ ਦੀ ਮੈਂ ওভার ਚਮਚਗਿਰੀ ਕੀਤੀ ਹੋਵੇ ਝੋਲੀ ਚੁੱਕ ਬਣਿਆ ਹੋਵਾਂ ਤੇ ਮੈਂ ਤੁਹਾਡਾ ਗੁਨਾਹਗਾਰ ਆ ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾ ਬਲੰਤ ਤਰੀਕੇ ਨਾਲ ਕਰਦਾ ਰਿਆਂ ਟਾਰਾ ਮਾਰਦਾ ਰਿਆਂ ਕਿ ਆਓ ਕਿਸਾਨ ਸਾਡੇ ਭਰਾ ਨੇ ਸਾਡੀਆਂ ਬਾਹਾਂ ਨੇ ਅਸੀਂ ਸਾਡਾ 9 ਮਾਸ ਦਾ ਰਿਸ਼ਤਾ ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਆ ਖੇਤਾਂ 'ਚ ਕੰਮ ਆਲੇ ਮਜ਼ਦੂਰ ਕਰਨ ਵਾਲੇ ਤੋਂ ਮੇਰੇ ਆ ਉਹ ਰਿਸ਼ਤੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ ਉਹ ਤੁਸੀਂ ਚੈੱਕ ਕਰ ਲਓ ਮੈਂ ਕਿਹਾ ਆਓ ਮੈਂ ਲੈ ਕੇ ਚਲਦਾ ਪ੍ਰਧਾਨ ਮੰਤਰੀ ਜੀ ਕੋਲ ਫਿਰ ਕੋਸ਼ਿਸ਼ਾਂ ਕਰਾਈਆਂ ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ ਜਿਹੜੇ ਸਭ ਤੋਂ ਬૌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਹੈ ਰਾਜੇਵਾਲ ਸਾਹਿਬ ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ ਉਹਨਾਂ ਨਾਲ ਮੈਂ ਗੱਲ ਕਰਾਈ ਸੀ ਉਹਨਾਂ ਨੂੰ ਪੁੱਛ ਲਿਓ ਪਹਿਲੀ ਵਾਰੀ ਤੋਮਰ ਸਾਹਿਬ ਦੀ ਜਦੋਂ মিডিਏ ਚ ਸਾਰੇ ਕਿਸਾਨ ਜਥੇਬੰਦੀਆਂ ਕਹਿੰਦੇ ਅਫਸਰ ਯਾਰ ਸਾਨੂੰ ਮਿਲਦੇ ਵਜ਼ੀਰ ਨਹੀਂ ਕੋਈ ਮਿਲਦਾ ਮੈਂ ਕਹਾ ਵਜ਼ੀਰ ਵੀ ਬੰਦੇ ਆ ਮੈਂ ਲੱਭਦਾ ਮੈਂ ਜਾ ਗਿਆ ਘਰ ਤੋਂ ਅਮਰ ਸਾਹਿਬ ਦੇ ਆਪਣੇ ਫੋਨ ਤੋਂ ਫੋਨ ਮਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ ਪੁੱਛ ਲਿਓ ਫੇ ਉਹਨਾਂ ਦੀ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ ਉਸ ਤੋਂ ਬਾਅਦ ਮੈਂ ਲੱਗਾ ਰਿਆ ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨਮਾਇੰ ਬੇਸ਼ੱਕ ਮੈਂ ਦਿੱਲੀੋਂ ਜਿੱਤਿਆ ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਭ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ ਇਸ ਧਰਤੀ ਦਾ ਫਿਕਰ ਕੀਤਾ ਪਾਣੀਆਂ ਦਾ ਫਿਕਰ ਕੀਤਾ ਜਵਾਨੀ ਦਾ ਫਿਕਰ ਕੀਤਾ ਹਮੇਸ਼ਾ ਮੇਰੇ ਚੈੱਕਤ ਕਰ ਲੋ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾਲ ਨੰਗਾਈ ਜਾਓ ਨਹੀਂ ਜਿਵੇਂ ਤੁਸੀਂ ਇਹ ਗੱਲ ਕਹੀ ਹੈ ਨਾ ਪਹਿਲੇ ਦਿਨ ਜਿੱਦਾਂ ਰੋਡ ショਅ ਸੀ ਤੁਹਾਡਾ ਜਨਸਾਨ ਨੇ ਇਹ ਗੱਲ ਕਹੀ ਆਉਂਦੇ ਸੀ ਹਸ ਰਾਜ ਦਾ ਕੋਈ ਨਹੀਂ ਕਰਦੇ ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ ਉਦੋਂ ਉਹ ਵਿਰੋਧ ਕਰਦੇ ਉਹ ਠੀਕ ਹੈ ਪਾਲਿਸਿਸ ਦਾ ਵਿਰੋਧ ਕਰੋ ਲੇਕਿਨ ਗੁੱਸੇ 'ਚ ਨਾ ਆਵੋ ਕਰੋਧ ਨਹੀਂ ਹੋਮੇ ਜਿਹੜੀ ਆ ਨਾ ਉਹ ਕਿਸੇ ਬੰਨੇ ਨੇ ਲੱਗਣ ਦਿੰਦੀ ਸਾਨੂੰ ਪਹਿਲੇ ਹੋਮੇ ਧੀਰਗ ਰੋਗ ਹੈ ਬਾਣੀ ਚ ਕਿਹਾ ਆ ਜਿਨ ਪ੍ਰੇਮ ਕੀਆ ਤਿੰਨ ਹੀ ਪ੍ਰਾ ਇਸ ਗੱਲ ਤੇ ਜ਼ੋਰ ਦਿੱਤਾ ਯਾਰ ਗੱਲ ਸੁਣੋ ਆਪਾਂ ਫੇਰ ਇਕੱਠੇ ਹੋ ਜਾਾਂਗੇ ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ ਰਹਿਣਾ ਤਾਂ ਇੱਥੇ ਹੀ ਆ ਨਾ ਮੈਂ ਪਿੰਡੂ ਆ ਮੈਂ ਪਿੰਡ 'ਚ ਹੀ ਰਹਿਣਾ ਮੈਂ ਸਰ ਤੁਹਾਡੀ ਕਿ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਯੂਨੀਅਨ ਉਹ ਯਾਰ ਪੁਰਾਣੀਆਂ ਵੀਡੀਓ ਕੱਟ-ਕੱਟ ਕੇ ਲਾਈ ਜਾਂਦੇ ਕਟਾਸ ਨੂੰ ਛੱਡੋ ਹੁਣ ਪ੍ਰੈਜ਼ੈਂਟ ਗੱਲ ਕਰੋ ਉਹ ਤੁਹਾਨੂੰ ਪਤਾ ਹੈ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ ਪਿਛਲਾ ਵੀ ਕੱਟ ਦਿੰਦੇ ਆ ਸਰ ਅਗਲਾ ਟਾਰਗੇਟ ਤੇ ਕਰਨਾ ਹੀ ਭਰਾ ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ ਉਦੋਂ ਜਿੱਤੇ ਜਾਨ ਨਿਕਲਦੇ ਉਹ ਪੈਸੇ ਦੇ ਕੇ ਉਹ ਕਰਾਉਂਦੇ ਐਡਿਟ ਕਰਾਉਂਦੇ ਆ ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ ਮੀਡੀਆ 'ਚ ਵੀ ਉਦਾਂ ਬੋਲਦਾ ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ ਮੈਂ ਦਿੱਲੀੋਂ ਜਿੱਤਿਆ ਸੀ ਮੈਂ ਚਮਚਗਿਰੀ ਕਰਕੇ ਹੌਣ ਨੂੰ ਵਜ਼ੀਰ ਨਾ ਬਣਿਆ ਹੁੰਦਾ ਮੈਂ ਕਿਹਾ ਨਹੀਂ ਮੈਂ ਆਪਣੇ ਲੋਕਾਂ ਦੀ ਗੱਲ ਕਰਨੀ ਆ ਜ਼ਿੰਮੇਵਾਰਾਂ ਦੀ ਗੱਲ ਕਰਨੀ ਆ ਮੇਰਾ ਰਿਸ਼ਤਾ ਮੈਂ ਖੁਦ ਵਾਡੀਆਂ ਕੀਤੀਆਂ ਮੈਂ ਰਿਆ ਮੈਨੂੰ ਪਤਾ ਹੈ ਜਾਇਜ਼ ਮੰਗਾ ਪ੍ਰਧਾਨ ਮੰਤਰੀ ਜੀ ਨੇ ਤਿੰਨ ਮੰਗਾ ਮੰਨੀਆ ਉਦੋਂ ਜਦੋਂ ਅਹਿਸਾਸ ਹੋਇਆ ਪਰ ਜਿੰਨੇ ਬਾਕੀ ਸੀਗੇ ਕਿਸਾਨੀ ਨਾਲ ਸੰਬੰਧਿਤ ਵਜ਼ੀਰ ਵਟਵਟੇ ਸੀਐਮ ਤੱਕ ਸੀਗੇ ਉਹਨਾਂ ਨੇ ਕਦੀ ਤੁਹਾਡੀ ਆਵਾਜ਼ ਉੱਥੇ ਸਹੀ ਤਰੀਕੇ ਨਾਲ ਪਛਾਈ ਆ ਅੰਬਾਲਾ ਤੋਂ ਉਹਰੇ ਹੋਰ ਗੱਲਾਂ ਕਰਦੇ ਆ ਅੰਬਾਲਾ ਟੱਪਦੇ ਹੀ ਉੱਥੇ ਚਮਚਕਿਰੀ ਕਰਨ ਲੱਪੈਂਦੇ ਆ ਮੈਂ ਤਾਂ ਮਰ ਜਾਵਾਂ ਮੈਂ ਆਪਣੇ ਲੋਕਾਂ ਤੋਂ ਜੇ ਦੂਰ ਜਾਵਾਂ ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੈਰਾਫਰੀ ਕਰਾਂ ਜੇ ਮੇਰਾ ਪੁਰਾਣਾ ਕਿਰਦਾਰ ਯਾਰ ਦੇਖੋ ਸਹੀ ਬੰਦਾ ਕਿੱਦਾਂ ਚੱਲਿਆ ਕਿੱਥੋਂ ਚੱਲਿਆ ਰੋਜ਼ ਦਾ 15-20 ਲੱਖ ਰੁਪਈਆ ਹੁੰਦਾ ਸੀ ਬੜੇ ਸੋਹਣੇ ਗਾਣੇ ਗੋਣੇ ਵਾਲ ਇਦਾਂ ਹਲਾਏ ਸੀ ਤੇ ਮੈਂ ਨਾ ਵਾਂਗੂ ਕਰਦਾ ਲੋਕੀ ਨੋਟਾਂ ਦੀ ਬਰਸਾਤਾ ਕਰਦੇ ਸੀ ਛੱਡ ਕੇ ਤੁਹਾਨੂੰ 100 ਲੱਗੇ ਮੈਂ ਕਦੀ ਕੋਈ ਪ੍ਰੋਗਰਾਮ ਮੈਨੂੰ ਕਰਦੇ ਦੇਖਿਆ ਹੋਵੇ ਯਾਰ ਲੋਕੀ ਐਕਟਿੰਗ ਵੀ ਕਰੀ ਜਾਂਦੇ ਗਾਣੇ ਵੀ ਗਾਈ ਜਾਂਦੇ ਸਿਆਸਤ ਵੀ ਕਰੀ ਜਾਂਦੇ ਤੁਹਾਡੇ ਭਰਾ ਨੇ ਜਿੱਦਣ ਪਹਿਲਾ ਇਲੈਕਸ਼ਨ ਲੜਿਆ ਉਦੋਂ ਐਲਾਨ ਕੀਤਾ ਬਸ ਤਮਾਸ਼ਾ ਬੰਦ ਹੁਣ ਮੈਂ ਪੇਮੈਂਟ ਲੈ ਕੇ ਨਹੀਂ ਗਾਇਆ ਕਰਨਾ ਮੁਫਤ ਗਾਇਆ ਕਰਨਾ ਜਿਹੜੇ ਮੈਨੂੰ ਵੋਟ ਤੇ ਸਪੋਰਟ ਕਰਦੇ ਉਹਨਾਂ ਨੂੰ ਸ਼ਗਨ ਵੀ ਦਿੰਦਾ ਬੱਚਿਆਂ ਨੂੰ ਗਾਣਾ ਵੀ ਗਾ ਕੇ ਉਹਨਾਂ ਨੂੰ ਸੂਫੀ ਗਵਾਓ ਕੀਰਤਨ ਕਰਵਾਓ ਲੇਕਿਨ ਮੈਂ ਪੈਸੇ ਲੈ ਕੇ ਹੁਣ ਖਾੜੇ ਨਹੀਂ ਲਾਉਣੇ ਕਿਉਂਕਿ ਤੁਸੀਂ ਮੈਨੂੰ ਜਿਤਾ ਦਿਓਗੇ ਮੁੜ ਕੇ ਮੈਂ ਵੜਿਆ ਹੀ ਨਾ ਹਲਕੇ ਚ ਹੁਣ ਦੇਖਿਆ ਨਹੀਂ ਦਿੱਲੀ ਮੈਂ ਜੰਮ ਗਿਆ ਸੀ ਦਿੱਲੀ ਜਿਨ੍ਹਾਂ ਨੇ ਜਿਤਾਇਆ ਸੀ ਇਸ ਕਰਕੇ ਮੇਰੇ ਤੇ ਯਕੀਨ ਕਰੋ ਮੇਰਾ ਹੱਥ ਜੋੜ ਕੇ ਬੈਠੋ ਕਿਸਾਨਾਂ ਨਾਲ ਸਰ ਅੱਜ ਖੜੇ ਬਾਹਰ ਹਾਂਜੀ ਕਿਸਾਨਾਂ ਨਾਲ ਮੈਂ ਹੱਥ ਮਿਲਾ ਕੇ ਫੁੱਲ ਫੁੱਲ ਸੱਟ ਕੇ ਹੋਰ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਨਹੀਂ ਮੀਟਿੰਗ ਕਰਨੀ ਚਾਹਣਗੇ ਤਾਂ ਮੈਂ ਕਿਹੜਾ ਕੋਈ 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 ਸੁਬੇਮਾਨੀ ਟੋਪੀ ਲਈ ਆ ਵੀ ਚੌਕ ਕੇ ਚੱਲ ਜਾਣਾ ਕੋਈ ਸੰਦੇਸ਼ ਆ ਗਿਆ ਮਿਲਣ ਵਾਸਤੇ ਹਾਂਜੀ ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਨਹੀਂ ਅਜੇ ਤੱਕ ਤਾਂ ਨਹੀਂ ਆਇਆ ਤੇ ਕੋਈ ਗੱਲ ਨਹੀਂ ਯਾਰ ਜੀ ਜੇ ਮੀਟਿੰਗਾਂ ਦਾ ਇੰਨਾ ਵਿਰੋਧ ਹੋ ਰਿਹਾ ਤਾਂ ਕਿਸਾਨਾਂ ਨੇ ਕਹਿਤਾ ਕਿ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਾਵਾ ਕਿ ਪਿੰਡਾਂ ਦੇ ਇਹ ਫੁੱਲ ਫੁੱਲ ਸੱਟ ਕੇ ਹੋ ਰਹੀ ਹੈ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਨਹੀਂ ਮੀਟਿੰਗ ਕਰਨੀ ਚਾਹਣਗੇ ਤਾਂ ਮੈਂ ਕਿਹੜਾ ਕੋਈ ਕੋਈ ਸੁਭੇਮਾਨੀ ਟੋਪੀ ਲਈ ਆ ਵੀ ਸ਼ੌਕ ਕੇ ਚੱਲ ਜਾਣਾ ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਹੈ ਨਹੀਂ ਅਜੇ ਤੱਕ ਤਾਂ ਨਹੀਂ ਆਇਆ ਤੇ ਕੋਈ ਗੱਲ ਨਹੀਂ ਯਾਰ ਜੇ ਮੀਟਿੰਗਾਂ ਦਾ ਇੰਨਾ ਵਿਰੋਧ ਹੋ ਰਿਹਾ ਤਾਂ ਕਿਸਾਨਾਂ ਨੇ ਕਹਿਤਾ ਕਿ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਾਵਾਂਗੇ ਪਿੰਡਾਂ ਦੇ ਵਿੱਚ ਤਾਂ ਡਟ ਕੇ ਵਿਰੋਧ ਕਰਾਂਗੇ ਨਹੀਂ ਤੁਸੀਂ ਗੱਲ ਕਮਸ਼ਕਮ ਮੀਡੀਆ ਵਾਲੇ ਤਾਂ ਅੱਛੀ ਗੱਲ ਤੁਸੀਂ ਸੋਚ ਕੇ ਕਰਿਆ ਕਰੋ ਅਪਡੇਟ ਰੱਖੋ ਆਪਣੇ ਆਪ ਨੂੰ ਰਾਜੇਵਾਲ ਸਾਹਿਬ ਦੀ ਪ੍ਰੈਸ ਕਾਨਫਰੰਸ ਨਹੀਂ ਸੁਣੀ ਰਾਜੇਵਾਲ ਸਾਹਿਬ ਨੇ ਕਿਹਾ ਇਹ ਕਿਸਾਨ ਜੱਥਿਆਂ ਜੱਥੇਬੰਦੀਆਂ ਨਾਲ ਸੰਬੰਧਿਤ ਲੋਕੋ ਔਰ ਕਿਸਾਨੋ ਪਿੰਡੋਂ ਉਹਨਾਂ ਨੂੰ ਕੁਛ ਨਾ ਕਹੋ ਹਾਂ ਪਰਚਾ ਲੈ ਲਓ 10-12 ਸਵਾਲ ਆ ਇਹ ਜ਼ਰੂਰ ਕਰੋ ਹਰ ਉਮੀਦਵਾਰ ਨੂੰ ਇਦਾਂ ਥੋੜੀ ਅਸੀਂ ਪਿੰਡੂ ਆ ਪਿੰਡਾਂ ਚ ਜਾਣੋਂ ਹਟਦੇ ਆ ਸਾਡਾ ਸਰਦਾ ਪਿੰਡਾਂ ਤੇ ਜਾਣਦਾ ਸਾਡੇ ਭਾਈ ਆ ਬੇਆਦਮੀ ਮਾਮਲੇ ਤੇ ਜਸਟਿਸ ਜੂਰਾ ਸਿੰਘ ਦਾ ਕਮਿਸ਼ਨ ਬਣਿਆ ਸੀ ਉਹ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ ਜਿਹੜੀ ਹੁਣ ਉਹਨਾਂ ਨੇ ਰਿਪੋਰਟ ਤੋਂ ਚੋਣ ਲੜਨ ਦਾ ਐਲਾਨ ਕੀਤਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਸਟਿਸ ਜੂਰਾ ਸਿੰਘ ਨੇ ਉਸ ਬਾਰੇ ਕੀ ਵੀ ਨਹੀਂ ਉਹ ਕਿਸੇ ਦੀ ਕੀ ਗੱਲ ਦੱਸਾ ਆਪਣੀ ਨਹੀਂ ਮੁੱਕਦੀ ਉਹਨੂੰ ਪੁੱਛੋ